ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬਹੁਤ ਵਧੀਆ ਲੱਗਦਾ ਜਦੋਂ ਹਨਾ ਕਮੈਂਟ ਆਉਂਦੇ ਆ, ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਆ ਵੀਰ, ਸਾਡੀਆਂ ਭੈਣਾਂ। ਤੇ ਪ੍ਰਮਾਤਮਾ ਚਲੋ ਉਹਨਾਂ ਭੈਣਾਂ ਨੂੰ ਵੀ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਭਰਾਵਾਂ ਤੇ ਜਿਹੜੇ ਕਮੈਂਟ ਕਰਦੇ ਆ। ਸੋ ਅੱਜ ਵੀ ਘਰ ਦੀ ਰਿਕਾਰਡਿੰਗ ਵਲੌਗ ਆ, ਤੁਸੀਂ ਐਂਡ ਤੱਕ ਦੇਖਿਓ ਵਲੌਗ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸੋ ਸਾਡੇ ਚੈਨਲ ਨੂੰ ਜੁਆਇਨ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਵਲੌਗ ਦੇ ਵਿੱਚ, ਸੋ ਪੂਰਾ ਫੁੱਲ ਵਾਚ ਕਰਿਓ। ਸੋ ਗਾਇਸ, ਆਪਾਂ ਗੋਭੀ ਕਟਿੰਗ ਕਰਕੇ ਰੱਖ ਲਈ ਹੈ ਤੇ ਸੋ ਆਲੂ ਆਪਾਂ ਉਦੋਂ ਹੀ ਕੱਟ ਕਰਾਂਗੇ ਕਿਉਂਕਿ ਆਲੂ ਤੁਹਾਨੂੰ ਪਤਾ ਬਲੈਕ ਪੈ ਜਾਂਦੇ ਆ। ਤੇ ਹਰਜੋਤ ਨੇ ਆਉਣਾ ਸਾਢੇ ਕੁ ਤਿੰਨ ਵਜੇ, ਚਾਰ ਵੱਜ ਜਾਂਦੇ ਫਿਲਹਾਲ ਉਹਨੂੰ, ਉਸ ਤੋਂ ਬਾਅਦ ਉਹ ਚੱਲ ਜਾਂਦਾ ਟਿਊਸ਼ਨ ਤੇ। ਤੇ ਇਹ ਤੋਂ ਪਹਿਲਾਂ ਆਪਾਂ ਹਨਾ ਸਬਜ਼ੀ ਵਗੈਰਾ ਕਟਿੰਗ ਕਰਕੇ ਰੱਖ ਲਾਂਗੇ। ਕੱਪੜੇ ਵਗੈਰਾ ਮੈਂ ਹੁਣ ਧੋਤੇ ਸੀ, ਉਹ ਮੈਂ ਸੁੱਕਣੇ ਪਾ ਦਿੱਤੇ ਨੇ। ਤੇ ਤੁਸੀਂ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਬਾਕੀ ਦਾ ਵਲੌਗ ਤੁਹਾਨੂੰ ਜ਼ਰੂਰ ਆਪਾਂ ਦਿਖਾਵਾਂਗੇ। ਸੋ ਵਲੌਗ ਦੇ ਨਾਲ ਬਣੇ ਰਹੋ ਜੀ। ਓਕੇ, ਸੋ ਆਹ ਗੋਭੀ ਆਪਾਂ ਕਟਿੰਗ ਕੀਤੀ ਆ, ਆਲੂ ਆਪਾਂ ਬਾਅਦ ਵਿੱਚ ਕਟਿੰਗ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਗੋਭੀ ਕਟਿੰਗ ਕੀਤੀ ਆ ਤੇ ਇਹਨੂੰ ਹੁਣ ਆਪਾਂ ਰੱਖ ਦਾਂਗੇ। ਇੱਧਰ ਆਪਾਂ ਕੱਪੜੇ ਧੋ ਕੇ ਸੁੱਕਣੇ ਪਾਏ ਨੇ ਤੇ ਕੱਪੜੇ ਮੈਂ ਧੋ ਦਿੱਤੇ ਨੇ। ਇੱਧਰ ਸਾਡਾ ਟਰੈਕਟਰ ਲੱਗਾ ਹੋਇਆ ਵਾ, ਇੱਧਰ ਜੋਤ ਦਾ ਸਾਈਕਲ, ਮੋਟਰਸਾਈਕਲ ਲੱਗੇ ਹੋਏ ਆ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਇੱਧਰ ਪਾਲਕ, ਇੱਧਰ ਪਾਲਕ ਧਨੀਆ ਆ ਵੇਖੋ ਧਨੀਆ, ਧੁੱਪ ਬਹੁਤ ਆ, ਧੁੱਪ ਦੇ ਵਿੱਚ ਥੋੜੀ ਜਿਹੀ ਆਉਂਦੀ ਆ। ਤੇ ਇੱਧਰ ਆਪਾਂ ਸਰੋਂ ਬੀਜੀ ਹੋਈ ਆ, ਪਰ ਫੁੱਲ ਹਜੇ ਛੋਟੇ ਛੋਟੇ ਆ ਜੀ। ਤੇ ਆਹ ਦੇਖੋ ਇੱਧਰ ਪਾਲਕ ਆ ਤੇ ਇੱਧਰ ਕਣਕਾਂ ਨੇ, ਇਹ ਕਿਸੇ ਦੀ ਪੈਲੀ ਆ ਤੇ ਇੱਥੇ ਕਣਕ ਬੀਜੀ ਹੋਈ ਆ ਜੀ। ਤੇ ਆਹ ਦੇਖੋ ਇੱਧਰ ਵੀ ਸਰੋਂ ਬੀਜੀ ਆ ਕਿਸੇ ਨੇ। ਤੇ ਆਹ ਵੇਖੋ ਅਸੀਂ ਲਿਆਂਦਾ ਨਵਾਂ ਡੋਗੀ, ਇਹ ਹੈਗਾ ਨਵਾਂ ਡੋਗੀ ਸਾਡਾ ਸ਼ੇਰੂ, ਇਹ ਹੈਗਾ ਨਵਾਂ ਡੋਗੀ ਜੀ, ਬਹੁਤ ਕਿਊਟ ਆ। ਬਾਕੀ ਆਪਾਂ ਡੋਗੀ ਨੂੰ ਆਪਣੇ ਤਰੀਕੇ ਦੇ ਨਾਲ ਹੀ ਸਮਝਾਵਾਂਗੇ ਹਨਾ, ਕਿਉਂਕਿ ਜਾਨਵਰ ਹੁੰਦੇ ਆ ਤੇ ਜਾਨਵਰਾਂ ਨੂੰ ਆਪਾਂ ਆਪਣੇ। ਤੇ ਇਹ ਹੈਗਾ ਵਾ ਹਰਸ਼ਦੀਪ ਸਿੰਘ, ਤੇ ਇਹਦੇ ਬਾਰੇ ਮੈਂ ਪਿਛਲੇ ਵਲੋਗ 'ਚ ਜਾਣਕਾਰੀ ਦੇ ਦਿੱਤੀ ਸੀ। ਤੇ ਇੱਧਰ ਦੇਖੋ, ਇੱਧਰ ਹੈਗਾ ਸਾਡਾ ਡੰਗਰਾਂ ਦਾ ਕਮਰਾ ਬਣਾਇਆ। ਇੱਧਰ ਵੀ ਸਾਡੇ ਪਸ਼ੂ ਬੱਝੇ ਹੋਏ ਨੇ, ਇੱਧਰ ਆਪਾਂ ਡੰਗਰ ਬੰਨੇ ਨੇ।
ਤੇ ਵੀਡੀਓ ਬਣਾਉਣੀਆਂ ਬਹੁਤ ਔਖੀਆਂ ਨੇ ਜੀ। ਤੇ ਹੁਣ ਆਪਾਂ ਤੁਹਾਨੂੰ ਆਪਣੀ ਬੰਬੀ ਵਿਖਾਲਦੇ ਆ। ਸੋ ਆਪਾਂ ਤੁਹਾਨੂੰ ਆਪਣੀ ਬੰਬੀ ਵਿਖਾਲਦੇ ਆ ਜੀ। ਤੇ ਸੋ ਆਪਾਂ ਆ ਗਏ ਆ ਬੰਬੀ ਤੇ। ਸੋ ਇੱਧਰ ਆ ਸਾਡੀ ਬੰਬੀ, ਬੰਬੀ ਦਿਖਣ ਨਹੀਂ ਆ, ਸਾਡੀ ਬੰਬੀ ਚੱਲਣ ਡਈ ਆ। ਸੋ ਇੱਧਰ ਦਾ ਵਿਊ ਵੇਖੋ ਤੁਸੀਂ, ਹਰਿਆਲੀ, ਇੱਧਰ ਦਾ ਵਿਊ ਦੇਖੋ ਕਿੰਨਾ ਵਧੀਆ ਵਾ, ਬਹੁਤ ਵਧੀਆ ਵਿਊ ਆ ਜੀ ਇੱਧਰ।
ਪਾਈਏ ਵਿੱਚ।
ਸੋ ਗਾਇਸ ਦੇਖੋ ਵਿਊ ਬਹੁਤ ਵਧੀਆ ਵਾ, ਬਹੁਤ ਨਾਈਸ ਵਿਊ ਆ ਜੀ।
ਬਹੁਤ ਵਧੀਆ।
ਇੱਧਰ ਘਰ ਹੀ ਹੈ ਸਾਡਾ ਤੇ ਆਪਾਂ ਡੇਰੇ ਤੇ ਰਹਿੰਦੇ ਆ। ਤੇ ਵਿਊ ਦੇਖੋ ਤੁਸੀਂ ਕਿੰਨਾ ਵਧੀਆ ਲੱਗਦਾ ਵਾ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਖੇਤਾਂ 'ਚ ਰਹਿਣਾ।
ਉਹ ਰੱਸੀ ਤੋੜ ਕੇ ਆ ਗਿਆ ਈ।
ਹਾਂ ਤੇ ਸਹੀ ਗੱਲ ਆ, ਆਹ ਕਿੱਦਾਂ ਜਾਣ ਡਿਆ। ਸੋ ਧੁੱਪ ਬਹੁਤ ਲੱਗੀ ਹੋਈ ਆ ਤੇ ਆਪਾਂ ਬੈਠੇ ਆ ਬਾਹਰ ਤੇ ਨਾਲੇ ਕਰਦੇ ਆ ਗੱਲ। ਉਹ ਕੁੜੀ ਸਾਡੀ ਲੁੱਕਦੀ ਆ ਕਿਉਂਕਿ ਕਈਆਂ ਨੂੰ ਹਨਾ ਅਲਾਉਡ ਨਹੀਂ ਆ ਵੀਡੀਓ 'ਚ ਲਿਆਉਣਾ, ਇਸ ਕਰਕੇ ਬਦੋ ਬਦੀ ਨਹੀਂ ਬਣਾਉਂਦੇ ਆਪਾਂ ਕਿਸੇ ਦੀ ਵੀਡੀਓ। ਇਹ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ ਜੀ। ਤੇ ਆਹ ਮੁੰਡਾ ਤੇ ਆਪਣੇ ਆਪ ਹੀ ਆ ਜਾਂਦਾ, ਖੁੱਲ੍ਹਾ ਹੀ ਸੱਦਾ ਇਹਨੂੰ। ਤੇ ਮੁੰਡਿਆ ਦੱਸ ਆਪਣਾ ਪਿੰਡ, ਪਿੰਡ ਕਿਹੜਾ ਤੁਹਾਡਾ?
ਪਸਨਾਵਾਲ।
ਪਥਨਾਵਾਲ ਪਿੰਡ ਆ ਇਹਨਾਂ ਦਾ। ਤੇ ਇਹ ਮੁੰਡੇ ਆ ਪੇਪੜ। ਤੇ ਹੁਣ ਸੰਗ ਦੇ ਮੇਲੇ ਵੀ ਤੁਹਾਨੂੰ ਪਤਾ ਆਉਂਦੇ ਆ, ਡੇਰੇ ਦਾ ਵੀ ਆ ਜਾਣਾ, ਪੱਤਨ ਦਾ ਵੀ ਆ ਜਾਣਾ। ਤੇ ਬੱਚਿਆਂ ਦੇ ਵਿੱਚੇ ਪੇਪੜ ਆ ਗਏ ਨੇ ਤੇ ਵਿੱਚੇ ਮੇਲੇ ਆ ਜਾਣੇ ਨੇ। ਤੇ ਇਹ ਮੇਲੇ ਤੋਂ ਪਹਿਲਾਂ ਇੱਥੋਂ ਚੱਲ ਜੂਗਾ ਕਿਉਂਕਿ ਇਹਨੇ ਵੇਖਣਾ ਆਪਣੇ ਪਿੰਡੋਂ ਉੱਧਰੋਂ ਜਾਣਾ। ਤੇ ਇਹ ਪੇਪੜ ਹੀ ਪਾਉਣ ਆਇਆ ਵਿਚਾਰਾ, ਇਹਨੇ ਪੇਪੜ ਪਾ ਕੇ ਚੱਲ ਜਾਣਾ। ਸੋ ਗਾਇਸ ਆਪਾਂ ਹੁਣ ਮਿਕਸੀ ਦੇ ਵਿੱਚ ਮਸਾਲੇ ਗ੍ਰਾਈਂਡ ਕਰ ਲਾਂਗੇ। ਸੋ ਆਪਾਂ ਪਹਿਲਾਂ ਮਿਰਚਾਂ ਪਾਵਾਂਗੇ, ਉਸ ਤੋਂ ਪਹਿਲਾਂ ਉਸ ਤੋਂ ਬਾਅਦ ਅਸੀਂ ਪਿਆਜ਼ ਕੱਟ ਲਾਂਗੇ।
ਸੋ ਆਪਾਂ ਡੇ ਆ ਮਿਕਸੀ ਦੇ ਵਿੱਚ ਗ੍ਰਾਈਂਡ ਕਰਨ, ਸੱਜਣਾ ਬਣਾ ਦੀ ਹੁਣ। ਸੋ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲਾਂਗੇ ਜਿਹੜੇ ਪਿਆਜ਼, ਅਦਰਕ, ਮਿਰਚਾਂ ਪਾਈਆਂ ਹੋਈਆਂ ਸੀ, ਉਹ ਆਪਾਂ ਗ੍ਰਾਈਂਡ ਕਰਾਂਗੇ। ਤੇ ਹੱਸੀ ਘੱਟ ਜਾ, ਹੱਸਣ ਬਹੁਤ ਡਿਆ ਤੂੰ। ਮੇਰੇ ਵੱਲ ਵੇਖ ਕੇ ਨਾ ਹੱਸਦੇ ਆ ਬੱਚੇ, ਇੱਥੇ ਲਾਗੇ ਬੈਠੇ ਆ ਬਹੁਤ ਜਾਣੇ, ਤੇ ਮੇਰੇ ਵੱਲ ਜਦੋਂ ਮੈਂ ਵੀਡੀਓ ਬਣਾਉਂਦੀ ਆ ਨਾ ਤੇ ਬਹੁਤ ਹੱਸਦੇ ਆ। ਬੰਦ ਕਰ ਦਿਓ ਜੀ। ਹਰਜੋਤ ਆ ਗਿਆ ਸਕੂਲ ਤੋਂ ਤੇ ਆਪਾਂ ਉਹਦੇ ਲਈ ਦੁੱਧ ਗਰਮ ਕਰਦੇ ਪਏ ਆ। ਦੁੱਧ ਗਰਮ ਹੋ ਗਿਆ ਵਾ। ਸੋ ਫਿਰ ਇਹਨੇ ਚਾਰ ਵਜੇ ਟਿਊਸ਼ਨ ਤੇ ਚੱਲ ਜਾਣਾ। ਵੈਸੇ ਤਾਂ ਟਾਈਮ ਹੋ ਚੱਲਿਆ ਹੈ, ਪਰ ਆਪਾਂ ਦੁੱਧ ਪਿਆ ਕੇ ਉਹਨੂੰ ਫਿਰ ਭੇਜ ਦਾਂਗੇ ਟਿਊਸ਼ਨ ਤੇ। ਮੈਂ ਇਕੱਲਾ ਦੁੱਧ ਦੇ ਵਿੱਚ ਥੋੜ੍ਹੀ ਪੱਤੀ ਪਾ ਦਿੰਦੀ ਹਾਂ। ਤੇ ਸੋ ਦੁੱਧ ਗਰਮ ਕਰ ਲਿਆ ਤੇ ਹੁਣ ਆਪਾਂ ਗਲਾਸੀ ਦੇ ਵਿੱਚ ਪਾ ਦਾਂਗੇ। ਸੋ ਹੁਣ ਸ਼ਾਮ ਦਾ ਟਾਈਮ ਆ ਛੇ ਵਜੇ ਦਾ, ਤੇ ਸਬਜ਼ੀ ਆਪਾਂ ਬਣਾਉਣ ਡੇ ਆ ਬਾਹਰ ਚੁੱਲ੍ਹੇ ਤੇ। ਤੇ ਇੱਥੇ ਭਾਂਡੇ ਧੋਣ ਵਾਲੇ ਸੀ ਥੋੜ੍ਹੇ ਜਿਹੇ, ਤੇ ਮੈਂ ਕਿਹਾ ਚਲੋ ਧੋ ਲਈਏ। ਉਸ ਤੋਂ ਬਾਅਦ ਆਪਾਂ ਹਰਜੋਤ ਨੂੰ ਲੈਣ ਜਾਵਾਂਗੇ, ਕਿਉਂਕਿ ਤੇ ਹਰਜੋਤ ਨੂੰ ਲੈਣ ਜਾਵਾਂਗੇ ਆਪਾਂ, ਕਿਉਂਕਿ ਉਹ ਟਿਊਸ਼ਨ ਤੇ ਗਿਆ ਵਾ, ਤੇ ਉਹਨੂੰ ਲੈਣ ਜਾਵਾਂਗੇ। ਸੋ ਤੁਸੀਂ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ। ਬਰਤਨ ਸਾਡੇ ਹੋ ਚੱਲੇ ਬਸ ਸਾਫ਼। ਤੇ ਸੋ ਸਲੈਬ ਕਰ ਦਾਂਗੇ ਅਸੀਂ ਸਾਫ਼। ਆਪਾਂ ਜੋਤ ਨੂੰ ਲੈਣ ਜਾਵਾਂਗੇ ਬੈਕ ਤੋਂ। ਬਸ ਚੱਲੇ ਆ ਜੀ ਜੋਤ ਨੂੰ ਲੈਣ ਟਿਊਸ਼ਨ ਤੋਂ। ਸੋ ਆਪਾਂ ਟਿਊਸ਼ਨ ਤੋਂ ਚੱਲੇ ਜੋਤ ਨੂੰ ਲੈਣ। ਇੱਧਰ ਦੇਖੋ ਸਰੋਂ ਸਾਡੀ, ਤੁਸੀਂ ਦੇਖ ਸਕਦੇ ਸਰੋਂ। ਸੋ ਜਾਣ ਡਿਆ ਫਤਿਹ। ਕੁੱਤਾ ਤਾਂ ਨਹੀਂ ਆਇਆ ਪਿੱਛੇ?
ਨਹੀਂ। ਫਤਿਹ।
ਖਲੋ ਜਾ, ਰੁਕ ਜਾ।
ਇੰਨੀ ਡਰਦੀ ਕਿਉਂ ਵਾ?
ਹਾਂ, ਪਾਪਾ ਮਾਰਦਾ। ਉਹ ਰੁਕ ਜਾ। ਫਤਿਹ, ਫਤਿਹ, ਰੁਕ ਜਾ।
ਬੋਲਣਾ ਵਿੱਚ।
ਓ।
ਵੇ ਉਹ ਕਿੱਥੇ ਚਲ ਗਏ ਸੜਕ ਤੇ?
ਫਤਿਹ,
ਆ ਜਾ ਦੇ ਲੱਗਦੇ, ਇੱਧਰ ਆ ਜਾ।
ਇੱਧਰ ਆ। ਉਹ ਵੇ ਭੂਤ ਆਇਆ।
ਹਾਂ।
ਕੋਈ ਹਜੇ ਹਾਥੀ ਆ।
ਸੋ ਗਾਇਸ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਜੇ ਥੋੜਾ ਜਿਹਾ ਵੀ ਮੇਰਾ ਵਲੋਗ ਵਧੀਆ ਲੱਗਦਾ ਹੋਵੇ ਤਾਂ ਪਲੀਜ਼ ਕਮੈਂਟ ਜਰੂਰ ਕਰਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਸੋਹਣੀ ਜੀ ਸੋਹਣੀ ਜੀ ਵੀਡੀਓ ਦੇ ਨਾਲ। Bye bye.